ਅੱਜ ਸਾਰੇ ਹਲਕੇ ਦੇ ਮੇਰੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਪਹੁੰਚੇ ਆ। ਸੋ ਕੱਲ੍ਹ ਦਾ ਰੋਡ ਸ਼ੋਅ ਜਿਹੜਾ ਪੂਰੇ ਹਲਕੇ ਦੀਆਂ ਮਾਤਾਵਾਂ ਨੇ, ਬਜ਼ੁਰਗਾਂ ਨੇ, ਭਰਾਵਾਂ ਨੇ, ਨੌਜਵਾਨਾਂ ਨੇ, ਭੈਣਾਂ ਨੇ ਬਹੁਤ ਵੱਡਾ ਕਾਮਯਾਬ ਕੀਤਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਆਪਣੇ ਹਲਕੇ 'ਚੋਂ ਬਹੁਤ ਖੁਸ਼ ਹੋ ਕੇ ਗਏ ਕਿ ਬਹੁਤ ਵੱਡਾ ਰੋਡ ਸ਼ੋਅ ਹੋਇਆ। ਉਹਦੇ ਲਈ ਤੁਹਾਡਾ ਮੈਂ ਸਾਰਿਆਂ ਦਾ ਦਿਲੋਂ, ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਕਿ ਤੁਸੀਂ ਇੰਨਾ ਜਿੱਥੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਹੋ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਿਆਰ ਕਰਦੇ ਹੋ। ਸੋ ਅੱਜ ਇੱਕ ਤੇ ਧੰਨਵਾਦ ਵਾਲੀ ਮੀਟਿੰਗ ਬੁਲਾਈ ਸੀ ਔਰ ਇੱਕ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਬਾਕੀ ਥੋੜ੍ਹੇ ਦਿਨ ਰਹਿ ਗਏ, ਉਹਦੇ ਲਈ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਪਹੁੰਚੇ ਆ। ਪੂਰੇ ਤੁਹਾਨੂੰ ਦੱਸਣਗੇ ਵੀ ਕਿਸ ਕਿਸ ਤਰ੍ਹਾਂ ਆਪਾਂ ਪਿੰਡਾਂ 'ਚ ਜਾਣਾ, ਕਿਸ ਤਰ੍ਹਾਂ ਪ੍ਰਚਾਰ ਕਰਨਾ। ਜਿਹੜੇ ਪ੍ਰਭਾਰੀ ਸਾਹਿਬਾਨ ਹੈ, ਜ਼ਿਲ੍ਹਾ ਪ੍ਰਧਾਨ ਸਾਹਿਬ ਬੈਠੇ ਆ, ਸਾਰੇ ਹੀ ਬਲਾਕ ਪ੍ਰਧਾਨ ਸਾਹਿਬਾਨ ਬੈਠੇ ਆ, ਉਹਨਾਂ ਨੂੰ ਪ੍ਰਧਾਨ ਜੀ ਗਾਈਡ ਕਰਨਗੇ। ਅਤੇ ਤੁਹਾਨੂੰ ਸਾਰੇ ਪ੍ਰਧਾਨਾਂ ਨੂੰ ਮੇਰੀ ਬੇਨਤੀ ਆ, ਜਿਹੜੇ ਵੀ ਸਾਡੇ ਵਰਕਰ ਸਾਹਿਬਾਨ ਕਈ ਨਹੀਂ ਆਏ, ਉਹਨਾਂ ਨੂੰ ਇਹ ਬੇਨਤੀ ਹੈ ਕਿ ਜਿਸ ਤਰ੍ਹਾਂ ਸਾਡੀ ਸੰਗਠਨ ਵਾਲੇ ਸਾਡੇ ਜਿਹੜੇ ਬਲਾਕ ਪ੍ਰਧਾਨ ਜਾਂ ਜ਼ਿਲ੍ਹਾ ਪ੍ਰਧਾਨ ਜਾਂ ਪੰਜਾਬ ਪ੍ਰਧਾਨ, ਜਿਸ ਤਰ੍ਹਾਂ ਵੀ ਸਾਡੇ ਕਾਰਜਕਾਰੀ ਪ੍ਰਧਾਨ ਦਾ ਹੁਕਮ ਹੁੰਦਾ, ਉਸੇ ਤਰੀਕੇ ਨਾਲ ਆਪਾਂ ਪ੍ਰਚਾਰ ਕਰਨਾ। ਸੋ ਜਿੱਥੇ ਤੇਰਾਂ ਜ਼ੀਰੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਪਿਆਰ ਸਦਕਾ ਤੇਰਾਂ ਜ਼ੀਰੋ ਆ ਰਹੀਆਂ, ਅਤੇ ਆਪਾਂ ਵੀ ਆਪਣੇ ਹਲਕੇ 'ਚ ਕਿਤੇ ਕਮਜ਼ੋਰ ਨਾ ਪੈ ਜਾਈਏ, ਵੱਧ ਤੋਂ ਵੱਧ ਵੋਟਾਂ ਪਵਾ ਕੇ। ਜੇ ਮੈਨੂੰ ਬਾਹਠ ਹਜ਼ਾਰ ਵੋਟ ਪਈ ਸੀ ਅਤੇ ਹੁਣ ਆਪਾਂ ਇੱਕ ਲੱਖ ਵੋਟ ਪਾਉਣੀ ਆ। ਸੋ ਸਾਰਿਆਂ ਦਾ, ਸਾਰੇ ਵਰਕਰ ਸਾਹਿਬਾਨਾਂ ਨੂੰ, ਪੂਰੇ ਪਿੰਡ ਵਾਸੀਆਂ ਨੂੰ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਰੀਆਂ ਪਾਰਟੀਆਂ ਨੂੰ ਨਕਾਰ ਕੇ ਆਪਣੇ ਭਰਾ ਨੂੰ, ਆਮ ਆਦਮੀ ਪਾਰਟੀ ਨੂੰ ਕਾਮਯਾਬ ਕੀਤਾ। ਅਤੇ ਹੁਣ ਵੀ ਜਿਹੜੀ ਲੋਕ ਸਭਾ ਇਲੈਕਸ਼ਨ ਹੈ ਇੱਕ ਜੂਨ ਨੂੰ, ਆਪਾਂ ਸਾਰਿਆਂ ਨੇ ਨਾ ਤੱਕੜੀ ਨਾ ਪੰਜਾ ਤੇ ਝਾੜੂ ਦੇ ਵੋਟ ਨਿਸ਼ਾਨ 'ਤੇ ਮੋਹਰਾਂ ਲਾ ਕੇ ਅਤੇ ਸਰਦਾਰ ਗੁਰਪ੍ਰੀਤ ਸਿੰਘ ਦੀਪੀ ਨੂੰ ਕਾਮਯਾਬ ਕਰਨਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ।